ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਸਮਾਂ, ਮੇਲਾ ਸ਼ਬਦ ਹੈ ਜੇ ਸਮੇਂ ਦੇ ਨਾਲ ਉਹਨੇ ਵੀ ਤਬਦੀਲੀ ਲਈ ਹੈ। ਮੇਲਾ ਪਹਿਲਾਂ ਮੇਲ ਮਿਲਾਪ ਨੂੰ ਦਰਸਾਉਂਦਾ ਸੀਗਾ, ਹੁਣ ਮੀਡੀਆ, ਸੋਸ਼ਲ ਮੀਡੀਆ ਦੇ ਨਾਲ ਮੇਲ ਮਿਲਾਪ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਜਾਂ ਵੱਖਰੇ ਵੱਖਰੇ ਰੰਗ ਲੈ ਗਿਆ। ਜਿਹੜੇ ਮੈਂ ਮੇਲੇ ਦੀ ਅੱਜ ਗੱਲ ਕਰਨ ਜਾ ਰਿਹਾ, ਉਹ ਵਾਤਾਵਰਨ ਨਾਲ ਸੰਬੰਧਿਤ ਹੈ। ਸੰਸਥਾ ਹੈਗੀ ਸੋਚ। ਸੋਚ ਸੰਸਥਾ ਨੇ ਪਹਿਲਾਂ ਵੀ ਦੋ ਜਿਹੜੇ ਹੈ ਜੀ ਵਾਤਾਵਰਨ ਨਾਲ ਸੰਬੰਧਿਤ ਮੇਲੇ ਲਾਏ ਆ। ਮੇਲੇ ਹੀ ਨਹੀਂ ਲਾਏ, ਨਾਲ ਲੱਖਾਂ ਦੇ ਜਿਹੜੇ ਅਵਾਰਡ ਦਿੱਤੇ ਹੈ, ਸ਼ਾਬਾਸ਼ ਪੱਤਰ ਦਿੱਤੇ ਹੈ ਕਿ ਜਿਹੜੇ ਲੋਕ, ਜਿਹੜੀਆਂ ਪੰਚਾਇਤਾਂ, ਜਿਹੜੇ ਵਿਦਿਆਰਥੀ ਕੋਈ ਚੰਗਾ ਕੰਮ ਕਰਨ ਲੱਗੇ ਆ, ਉਹਨਾਂ ਦੇ ਅਸੀਂ ਪਿੱਠ ਥਾਪੜਦੇ ਹਾਂ। ਇੱਕ ਦੀਵਾ ਬਾਲ ਕੇ ਰੱਖਿਆ ਜਿਹੜਾ ਪਾਣੀ ਲਈ ਵੀ ਹਾਅ ਦਾ ਨਾਅਰਾ ਮਾਰਦਾ, ਹਵਾ ਲਈ ਵੀ ਮਾਰਦਾ, ਮਿੱਟੀ ਲਈ ਵੀ ਮਾਰਦਾ, ਨੀਲੇ ਅਸਮਾਨ ਲਈ ਵੀ ਮਾਰਦਾ। ਸੋ ਫੇਰ ਇਸ ਹੰਭਲੇ ਦੇ ਤਹਿਤ 3-4 ਫਰਵਰੀ ਨੂੰ ਰੋਜ਼ ਗਾਰਡਨ ਲੁਧਿਆਣਾ ਵਿਖੇ ਤੀਜਾ ਜਿਹੜਾ ਵਾਤਾਵਰਣ ਸੰਭਾਲ ਮੇਲਾ ਲਾਇਆ ਜਾ ਰਿਹਾ ਹੈ। ਉਸ ਸੰਬੰਧ ਵਿੱਚ ਲੱਖਾਂ ਦੇ ਇਨਾਮ ਹੈ। ਕਿਸ ਤਰ੍ਹਾਂ ਦੇ ਇਨਾਮ ਹੈ? ਪਹਿਲਾਂ ਮੈਂ ਆਹ ਜਿਹੜੇ ਪੋਸਟਰ, ਸਾਰੀਆਂ ਸ਼ਖਸੀਅਤਾਂ ਲਈ ਖੜ੍ਹੀਆਂ, ਜਿਨ੍ਹਾਂ ਦੇ ਵਿੱਚ ਧਾਰਮਿਕ ਤੋਂ ਲੈ ਕੇ ਸੰਸਥਾਵਾਂ ਦੇ ਮੈਂਬਰ, ਸਾਡੇ ਸ਼ਾਇਰ ਨੇ ਡਾਕਟਰ ਸੁਰਜੀਤ ਪਾਤਰ ਜੀ, ਸਰਕਾਰ ਦੇ ਨੁਮਾਇੰਦੇ, ਅਫਸਰਸ਼ਾਹੀ ਵੀ ਇਨਵੋਲਵ ਹੈ। ਸਾਰੇ ਰੰਗਾਂ ਨੂੰ ਇਸ 'ਚ ਪਰੋਇਆ ਗਿਆ। ਕਿਉਂ? ਕਿਉਂਕਿ ਹਵਾ ਸਭ ਲਈ ਜ਼ਰੂਰੀ ਹੈ, ਪਾਣੀ ਸਭ ਲਈ ਜ਼ਰੂਰੀ ਹੈ, ਜ਼ਿੰਦਗੀ ਸਭ ਲਈ ਜ਼ਰੂਰੀ ਹੈ। ਸੋ ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ ਡਾਕਟਰ ਬਲਵਿੰਦਰ ਲੱਖੇਵਾਲੀ ਤੋਂ, ਜਿਨ੍ਹਾਂ ਨੇ ਇਸ ਦੀ ਸ਼ੁਰੂਆਤ ਦਾ ਬੀੜਾ ਆਪਦੇ ਦੁਆਲੇ ਬੰਨ੍ਹਿਆ ਤੇ ਸਾਰੀਆਂ ਜਿਹੜੀਆਂ ਜੁੜੀਆਂ ਹੋਈਆਂ ਸ਼ਖਸੀਅਤਾਂ ਆਪਣੇ ਨਾਲ ਲੈ ਕੇ ਉਸ ਨੂੰ ਤੁਰੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਤੀਜਾ ਮੇਲਾ ਹੋਣ ਜਾ ਰਿਹਾ ਇਹਦੇ ਬਾਰੇ ਕੀ ਕੀ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦੇ ਅਵਾਰਡ ਹੈ?
ਜੀ, ਮੇਲਾ ਜੀ ਇਹ ਆਪਾਂ ਲੁਧਿਆਣੇ ਰੋਜ਼ ਗਾਰਡਨ ਦੇ ਵਿੱਚ 3 ਤੇ 4 ਫਰਵਰੀ ਨੂੰ ਲਾਉਣ ਜਾ ਰਹੇ ਹਾਂ। ਇਸ ਵਾਰ ਸੋਚ ਸੰਸਥਾ ਦੇ ਨਾਲ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ, ਨਗਰ ਨਿਗਮ ਲੁਧਿਆਣਾ ਵੀ ਹੈ, ਯੂਨੀਵਰਸਿਟੀਆਂ ਵੀ ਨੇ, ਹੋਰ IIT Ropar ਵਰਗੀਆਂ ਸੰਸਥਾਵਾਂ ਵੀ ਨੇ, ਪੋਲਿਊਸ਼ਨ ਕੰਟਰੋਲ ਬੋਰਡ ਵੀ ਹੈ। ਤਾਂ ਉਸ ਤੋਂ ਬਿਨਾਂ ਜਿਹੜੀਆਂ ਵੱਖ-ਵੱਖ, ਤੁਸੀਂ ਖੁਦ ਵੀ ਗੱਲ ਕੀਤੀ ਹੈ ਕਿ ਇਸ ਵਾਰ ਸਮਾਜ ਦੇ ਵਿੱਚ ਰਹਿੰਦੇ ਹੋਏ ਪਦਮ ਸ਼੍ਰੀ ਪਾਤਰ ਸਾਹਿਬ ਵਰਗੇ ਵੀ ਨੇ, ਬਾਬਾ ਜੀ ਨੇ, ਵੱਖ-ਵੱਖ ਲੋਕ ਨੇ ਜਿਹੜੇ ਸ਼ਖਸੀਅਤਾਂ ਸਾਰੀਆਂ ਜੁੜੀਆਂ ਨੇ। ਤਾਂ ਇਹ ਆਪਾਂ ਜਿਹੜਾ 2 ਦਿਨਾਂ ਦਾ ਇੱਕ ਤਰ੍ਹਾਂ ਦਾ ਉਹ ਇਕੱਠ ਕਰਨ ਜਾ ਰਹੇ ਹਾਂ ਵੀ ਜਿਹੜੇ ਸੁਹਿਰਦ ਲੋਕ ਆ ਉਹ ਵੀ ਉੱਥੇ ਆਉਣ ਤੇ ਜਿਨ੍ਹਾਂ ਨੂੰ ਸੁਹਿਰਦ ਬਣਾਉਣ ਦੀ ਲੋੜ ਆ, ਜਿਹੜਾ ਗੈਪ ਆ ਉਹਨੂੰ ਫਿਲ ਕਰਨ ਦੀ ਲੋੜ ਆ, ਉਹ ਵੀ ਉੱਥੇ ਲੈ ਕੇ ਆਈਏ। ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤਾਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਸੁਨੇਹਾ ਦਈਏ ਕਿ ਸਾਡੇ ਲਈ ਹਵਾ, ਪਾਣੀ, ਧਰਤ, ਭੋਜਨ ਜ਼ਰੂਰੀ ਆ ਔਰ ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ। ਤੇ ਜਿਹੜੇ ਲੋਕ ਸੁਹਿਰਦ ਲੋਕ ਕੰਮ ਕਰ ਰਹੇ ਆ ਉਹਨਾਂ ਨੂੰ ਆਪਾਂ ਜਿਹੜੇ ਤੁਸੀਂ ਗੱਲ ਕੀਤੀ ਸੀ, ਜਿਵੇਂ ਆਪਾਂ ਅਵਾਰਡ 10 ਸ਼੍ਰੇਣੀਆਂ ਦੇ ਆਪਣੇ ਅਵਾਰਡ ਨੇ। ਪਹਿਲਾ ਅਵਾਰਡ ਉਸ ਪਿੰਡ ਲਈ ਆ ਜਿਨ੍ਹਾਂ ਨੇ 100 ਸਾਲ ਤੋਂ ਪੁਰਾਣਾ ਜੰਗਲ ਆਪਣੇ ਪਿੰਡ ਦੇ ਵਿੱਚ ਝਿੜੀ, ਜਿਹਨੂੰ ਪੁਰਾਣੇ ਵੇਲੇ 'ਚ ਝਿੜੀ ਕਹਿੰਦੇ ਸੀ, ਹੁਣ ਵੀ ਕਹਿੰਦੇ ਆ ਜਿਹੜੇ ਜਿਨ੍ਹਾਂ ਨੂੰ ਪਤਾ, ਉਹ ਸੰਭਾਲੀ ਹੋਈ ਆ।
ਪਿੰਡ, ਮਾਡਲ ਪਿੰਡ ਨੇ ਜਿਨ੍ਹਾਂ ਨੇ ਉਹਨਾਂ ਨੂੰ ਲੱਖ ਰੁਪਏ ਦਾ ਅਵਾਰਡ।
ਲੱਖ ਰੁਪਈਆ ਦਿਓਗੇ ਪਹਿਲੇ?
ਦੂਸਰਾ ਅਵਾਰਡ ਆਪਣਾ ਜਿਹੜਾ ਹੈਗਾ ਉਹ ਜਿੱਥੇ ਸਫਾਈ ਉੱਥੇ ਖੁਦਾਈ, ਉਹ ਵਾਲਾ ਅਵਾਰਡ ਹੈ। ਉਹਦੇ 'ਚ ਇਹ ਅਵਾਰਡ ਉਸ ਪਿੰਡ ਲਈ ਆ ਜਿਹੜੇ ਪਿੰਡਾਂ ਨੇ ਆਪਣੇ ਛੱਪੜਾਂ ਨੂੰ ਸਾਫ਼ ਰੱਖਿਆ ਹੋਇਆ, ਆਲੇ ਦੁਆਲੇ ਨੂੰ ਸਾਫ਼ ਰੱਖਿਆ ਹੋਇਆ, ਰੁੱਖ ਪੌਦੇ ਲਾਏ ਹੋਏ ਆ, ਜਿਹੜੀਆਂ ਉਹ ਵੱਖ-ਵੱਖ ਤਕਨੀਕਾਂ ਨੇ ਜਿਹੜੀਆਂ ਵਾਤਾਵਰਨ ਬਚਾਉਣ ਵਾਲੀਆਂ ਉਹ ਲਾ ਰਹੇ, ਸੂਰਜੀ ਊਰਜਾ 'ਤੇ ਕੰਮ ਕਰ ਰਹੇ। ਸੋ ਇਹ 'ਚ ਫੋਟੋਗ੍ਰਾਫੀ ਦਾ ਵੀ ਅਵਾਰਡ ਆ, ਵੀਡੀਓਗ੍ਰਾਫੀ ਦਾ ਵੀ ਅਵਾਰਡ ਆ, ਜੈਵਿਕ ਖੇਤੀ ਜਿਹੜਾ ਕਰ ਰਿਹਾ ਕਿਸਾਨ ਆ ਉਹ 50,000 ਦਾ ਅਵਾਰਡ ਆ। ਸੋ 10 ਕੁ ਸ਼੍ਰੇਣੀਆਂ ਨੇ।
ਰੋਜ਼ ਗਾਰਡਨ ਕਿਉਂ ਚੁਣਿਆ?
ਰੋਜ਼ ਗਾਰਡਨ ਇੱਕ ਤਾਂ ਇਹ ਆ ਕਿ ਕਾਰਪੋਰੇਸ਼ਨ ਦੀ ਜਿਹੜੀ ਸਲਤਨਤ ਦੇ ਵਿੱਚੋਂ ਇੱਕ ਰੋਜ਼ ਗਾਰਡਨ ਵੀ ਆ। ਇੱਕ ਰੋਜ਼ ਗਾਰਡਨ ਇਹ ਹਾਰਟ ਆਫ, ਜਿਵੇਂ ਲੋਕ ਕਹਿੰਦੇ ਨਾ ਵੀ ਲੁਧਿਆਣੇ ਦੇ ਦਿਲ 'ਚ ਹੈ, ਸੈਂਟਰ 'ਚ ਹੈ, ਕੇਂਦਰ 'ਚ ਹੈ।
ਜਿਵੇਂ ਲੁਧਿਆਣਾ ਪੰਜਾਬ ਦਾ ਦਿਲ ਹੈ।
ਹਾਂ, ਤੇ ਉਹਦੇ ਵਿੱਚੋਂ ਫਿਰ ਇੱਥੇ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਆ, ਆਸੇ-ਪਾਸੇ ਜਿੰਨੇ ਵੀ ਸੱਜਣ ਬੇਲੀ ਆ, ਉਹ ਚਾਹੇ ਕੋਈ ਮੁੱਲਾਂਪੁਰ ਵਾਲੀ ਸਾਈਡ ਰਹਿੰਦਾ ਤੇ ਚਾਹੇ ਦੂਜੇ ਪਾਸੇ ਰਹਿੰਦਾ, ਤਾਂ ਉਹ ਇੱਥੇ ਸਾਰੇ ਪਹੁੰਚਦੇ ਆ। ਔਰ ਮੇਰੇ ਖਿਆਲ 25-26 ਕਿੱਲਿਆਂ ਦੇ ਵਿੱਚ ਇਹ ਬਣਿਆ ਹੋਇਆ, ਔਰ ਜਿੰਨਾ ਕੁ ਸਾਨੂੰ ਸਪੇਸ ਦੀ ਲੋੜ ਸੀਗੀ ਆਪਾਂ ਨੂੰ, ਜੋ ਉੱਥੇ ਤਕਨੀਕਾਂ ਡਿਸਪਲੇ ਕਰਨੀਆਂ ਨੇ, ਹੋਰ ਕਾਰਜ ਕਰਨੇ ਆ, ਉਹਦੇ ਲਈ ਇੰਨਾ ਵੱਡਾ ਜਿਹੜਾ ਖੇਤਰ ਆਪਾਂ ਨੂੰ ਚਾਹੀਦਾ ਸੀ, ਤਾਂ ਸਾਨੂੰ ਲੱਗਾ ਕਿ ਰੋਜ਼ ਗਾਰਡਨ ਤੋਂ ਬਿਹਤਰ ਹੋਰ ਕੀ ਹੋ ਸਕਦਾ। ਇਸ ਲਈ ਵੈਸੇ ਵੀ ਗੁਲਾਬ ਹੈ ਨਾ, ਫੁੱਲ ਵੇ ਗੁਲਾਬ ਦੇ ਆ, ਤੇ ਜਿੱਥੇ ਗੁਲਾਬ ਖਿੜਦੇ ਹੋਣ ਉੱਥੇ ਜਾਣਾ ਹੀ ਚਾਹੀਦਾ ਜੀ।
ਜੀ। ਨਾਲ ਧਾਰਮਿਕ ਪੱਖ ਵੀ ਹੈ, ਤੁਸੀਂ ਵੀ ਹਮੇਸ਼ਾ ਸਾਡੀ ਸੰਸਥਾ ਦੀ ਪੂਰੀ ਸਰਪ੍ਰਸਤੀ ਕਰਦੇ ਹੋ। ਕਿਵੇਂ ਦੇਖਦੇ ਹੋ ਇਸ ਕੋਸ਼ਿਸ਼ ਨੂੰ ਤੇ ਲਗਾਤਾਰਤਾ ਨੂੰ?
ਜ਼ਿੰਦਗੀ ਇੱਕ ਜੱਦੋ-ਜਹਿਦ ਦਾ ਨਾਮ ਹੈ, ਔਰ ਇਹ ਜੱਦੋ-ਜਹਿਦ ਸਰੀਰਕ ਪ੍ਰਕਿਰਿਆਵਾਂ ਤੋਂ ਲੈ ਕੇ ਬੌਧਿਕ ਸੰਸਕਰਣ ਰਾਹੀਂ ਇੱਕ ਅਧਿਆਤਮਕ ਸਫ਼ਰ ਦੇ ਲਈ ਤਾਂਘਦੀ ਰਹਿੰਦੀ ਹੈ। ਤਾਂ ਜਿਹੜਾ ਰੋਜ਼ ਗਾਰਡਨ ਦਾ ਜਿੱਥੇ ਤੁਸੀਂ ਇੱਕ ਮੁੱਦਾ ਇਹ ਸੁਣਿਆ ਹੈ, ਤੇ ਦੂਜਾ ਮੁੱਦਾ ਇਹ ਵੀ ਹੈ ਵੀ ਜਿੰਨਾ ਅਸੀਂ ਆਰਟੀਫਿਸ਼ੀਅਲ ਕੰਸਰਨ ਵਿੱਚ ਧੱਸਦੇ ਜਾ ਰਹੇ ਹਾਂ, ਉਹਦੇ ਵਿੱਚ ਨੈਚੁਰਲ ਕੰਸਰਨ ਦਾ ਬੈਲੈਂਸ ਜ਼ਰੂਰ ਬਣਾਉਣਾ ਪੈਣਾ। ਜੇ ਬੈਲੈਂਸ ਡਾਈਟ ਦੀ ਲੋੜ ਹੈ ਬਾਡੀ ਦੇ ਇੰਡੀਗ੍ਰੈਂਟਸ ਦੇ ਲਈ, ਇਸੇ ਤਰ੍ਹਾਂ ਬੌਧਿਕ ਸਤਰ ਦੇ ਲਈ ਇੱਕ ਸਾਡਾ ਜਿਹੜਾ ਦਿਮਾਗ ਆ ਉਹਦੇ ਲਈ ਬੈਲੈਂਸ ਨੌਲੇਜ ਕੰਸਰਨ ਦੀ ਵੀ ਜ਼ਰੂਰਤ ਹੈ। ਤੇ 3 ਤੇ 4 ਤਰੀਕ ਨੂੰ ਮੈਨੂੰ ਲੱਗਦਾ ਇਹਨੂੰ ਵੰਡਣ ਵਾਸਤੇ ਕਾਫੀ ਯਤਨ ਕੀਤਾ ਜਾਏਗਾ ਤੇ ਮੈਂ ਇਸੇ ਤਰ੍ਹਾਂ ਨਾਲ ਵੇਖਣ ਦਾ ਯਤਨ ਕਰਦਾ।
ਜੀ। ਤੁਸੀਂ ਟੈਕਨੀਕਲ ਪੱਖ ਵੇਖਦੇ ਹੋ, ਉੱਥੇ ਕੀ ਕੁਝ ਬੁਣਿਆ?
ਇਸ ਮੇਲੇ 'ਚ ਜਿਹੜੀਆਂ ਮੋਢੀ ਸੰਸਥਾਵਾਂ ਨੇ, ਜਿਵੇਂ IIT Ropar ਹੈ, PAU Ludhiana ਹੈ, GNDU ਹੈ, ਪੰਜਾਬੀ ਯੂਨੀਵਰਸਿਟੀ ਦਾ ਸੈਂਟਰ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ। ਸੋ ਜਿਹੜੇ ਵਾਤਾਵਰਣ ਲਈ ਸੀਰੀਅਸਲੀ ਕੰਮ ਕਰ ਰਹੇ ਨੇ, ਨਵੀਆਂ ਤਕਨੀਕਾਂ ਇਜਾਦ ਕਰ ਰਹੇ ਨੇ, ਸੋ ਉਹ ਸਾਰੇ ਸ਼ਾਮਲ ਹੋਣਗੇ ਤੇ ਆਪਣੀਆਂ ਪ੍ਰਦਰਸ਼ਨੀਆਂ ਰਾਹੀਂ ਲੋਕਾਂ ਨੂੰ ਇਹਦੇ ਬਾਰੇ ਸੁਚੇਤ ਕਰਨਗੇ ਕਿ ਕਿਹੜੇ ਕਿਹੜੇ ਸਾਡੇ ਕੋਲ ਤਰੀਕੇ ਹੈਗੇ ਨੇ ਜਿਹਦੇ ਨਾਲ ਅਸੀਂ ਵਾਤਾਵਰਣ ਨੂੰ ਸੰਭਾਲ ਕੇ ਰੱਖ ਸਕਦੇ ਹਾਂ।
ਜੀ। ਹੁਣ ਮੈਂ ਡਾਕਟਰ ਪਾਤਰ ਸਾਹਿਬ ਕੋਲੇ ਜਾਣਾ ਹੈ। ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਇੱਕ ਸਦੀ ਦੇ ਨੇੜੇ ਸਾਰਾ ਕੁਝ ਦੇਖਿਆ ਹੈ, ਤੁਹਾਡੇ ਅੱਖਰਾਂ ਦੇ ਨਾਲ ਅਸੀਂ ਪੰਜਾਬ ਨੂੰ ਦੇਖਦੇ ਹਾਂ ਹਰ ਪੱਖ ਦੇ ਨਾਲ। ਜਦੋਂ ਪੀੜ ਹੁੰਦੀ ਹੈ, ਜਦੋਂ ਖੁਸ਼ੀ ਹੁੰਦੀ ਹੈ, ਤੁਸੀਂ ਹਰ ਪੱਖ ਨੂੰ ਕਵਿਤਾ ਗਜ਼ਲ ਦੇ ਜ਼ਰੀਏ ਸਾਡੇ ਤੱਕ ਲੈ ਕੇ ਆਉਂਦੇ ਹੋ। ਇਸ ਪੱਖ ਨੂੰ ਕਿਵੇਂ ਦੇਖਦੇ?
ਮੈਂ ਬਹੁਤ ਨਿੱਜੀ ਗੱਲ ਤੋਂ ਸ਼ੁਰੂ ਕਰਦਾ ਕਿ ਜਿਵੇਂ ਬਲਵਿੰਦਰ ਲੱਖੇਵਾਲੀ ਮੇਰਾ ਵਿਦਿਆਰਥੀ ਆ ਤੇ ਹੋਰ ਮੇਰੇ ਬਹੁਤ ਸਾਰੇ ਵਿਦਿਆਰਥੀ ਸੀ ਔਰ ਬਹੁਤੇ ਮੈਨੂੰ ਹੁਣ ਇੱਥੇ ਮਿਲਦੇ ਨਹੀਂ, ਕਿਉਂਕਿ ਉਹ ਆਪਣਾ ਭਵਿੱਖ ਉਹਨਾਂ ਨੇ ਬਾਹਰ ਦੇਖਿਆ ਕਿ ਪੰਜਾਬ ਤਾਂ ਉੱਜੜ ਰਿਹਾ, ਪੰਜਾਬ ਦਾ ਇਹ ਹਾਲ। ਮੈਂ ਲਿਖਿਆ ਸੀ, ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ। ਕਿ ਇੱਕ ਪੰਜਾਬ ਦੀ ਇਹ ਮੈਟਾਫਰ ਵੀ ਆਪਣੇ ਆਪ 'ਚ ਰੁੱਖ ਤੇ ਇੱਦਾਂ ਵੀ ਹੈ ਵੀ ਜਿੱਦਾਂ ਹੁਣ ਤੁਹਾਨੂੰ ਬੱਚਿਆਂ ਦੇ ਪਿੱਛੇ ਮਾਪੇ ਵੀ ਉੱਧਰ ਤੁਰੇ ਜਾ ਰਹੇ ਹੈ ਨਾ। ਸੋ ਪੰਜਾਬ ਇੱਕ ਤਰ੍ਹਾਂ ਦਾ ਆਪਾਂ ਉੱਜੜਦਾ ਪੰਜਾਬ ਦੇਖ ਰਹੇ ਹਾਂ। ਤੇ ਕੁਛ ਲੋਕ ਨੇ ਜਿਹੜੇ ਵਸਾਉਣ ਦੀ ਕਿ ਬਲਵਿੰਦਰ ਨੇ, ਡਾਕਟਰ ਭਾਰਦਵਾਜ ਨੇ ਪਹਿਲਾਂ ਇਹ ਡ੍ਰੀਮ ਲਿਆ ਕਿ ਅਸੀਂ ਇਸ ਧਰਤੀ ਨੂੰ ਵਸਣ ਯੋਗ ਬਣਾਉਣਾ। ਤੋ ਸੰਤ ਬਾਬਾ ਗੁਰਮੀਤ ਸਿੰਘ ਹੋਣਾਂ ਦਾ ਇਹਨਾਂ ਨੂੰ ਸਾਥ ਮਿਲਿਆ, ਉਹਨਾਂ ਦੀ ਅਗਵਾਈ ਮਿਲੀ, ਸਰਪ੍ਰਸਤੀ ਮਿਲੀ। ਤੋ ਇਹ ਹੁਣ ਅੱਜ ਬਹੁਤ ਵੱਡਾ ਕਾਫਲਾ ਬਣ ਗਿਆ। ਮਿਊਨਿਸਪਲ ਕਾਰਪੋਰੇਸ਼ਨ, ਜਿਵੇਂ ਹੁਣ PAU, ਸਾਰੀ ਗੱਲ ਡਾਕਟਰ ਭਾਰਦਵਾਜ ਨੇ ਕੀਤੀ, ਕੌਣ ਕੌਣ ਸਾਡੇ ਨਾਲ ਸ਼ਾਮਲ ਹੋ ਗਿਆ। ਤੋ ਇਹੋ ਮੈਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਤੁਹਾਡਾ ਖਿਆਲ ਆ ਕਿ ਕੁਛ ਬਦਲੂਗਾ ਇਹਦੇ ਨਾਲ? ਤੇ ਮੈਂ ਉਹਨੂੰ ਨਾਨਕ ਸਿੰਘ ਹੋਣਾਂ ਦੀ ਗੱਲ ਸੁਣਾਈ, ਨਾਵਲਿਸਟ, ਕਿ ਉਹਨੂੰ ਕਿਸੇ ਸੁਆਣੀ ਨੇ ਪੁੱਛਿਆ, ਕਹਿੰਦੇ, "ਵੀਰ ਜੀ, ਤੁਸੀਂ ਇੰਨੇ ਸੁਧਾਰਵਾਦੀ ਨਾਵਲ ਲਿਖੇ, ਦੁਨੀਆ ਦਾ ਕੋਈ ਸੁਧਾਰ ਹੋਇਆ?" ਤੇ ਉਹ ਹੱਸ ਪਏ, ਕਹਿਣ ਲੱਗੇ, "ਬੀਬੀ, ਜੇ ਤੂੰ ਕੂੜਾ, ਤੂੰ ਰੋਜ਼ ਝਾੜੂ ਦਿੰਦੀ ਆ, ਕਦੀ ਕੂੜਾ ਆਉਣੋਂ ਹਟਿਆ?
ਕਿਆ ਬਾਤ!
ਤੂੰ ਆਪ ਸੋਚ ਵੀ ਜਿਸ ਦਿਨ ਤੂੰ ਝਾੜੂ ਲਾਉਣੋਂ ਹਟ ਗਈ ਤੇ ਮੈਂ ਨਾਵਲ ਲਿਖਣੋਂ ਹਟ ਗਿਆ ਤੇ ਦੁਨੀਆ ਦਾ ਕੀ ਹਾਲ ਹੋਊਗਾ? ਸੋ ਮੈਂ ਕਿਹਾ, ਦੇਖ ਤੂੰ, ਅੱਗੇ ਨਾਲੋਂ ਦਰਖਤ ਵੀ ਲੁਧਿਆਣੇ 'ਚ ਵੱਧ ਗਏ ਆ ਔਰ ਹੁਣ ਕਾਲਜਾਂ ਵਾਲੇ, ਯੂਨੀਵਰਸਿਟੀਆਂ ਵਾਲੇ ਤੁਹਾਨੂੰ ਗਮਲੇ, ਬੂਟੇ ਪੱਤਿਆਂ ਵਾਲੇ ਜਾਣੀ ਉਹ ਦੇਣ ਲੱਗ ਪਏ, ਗੁਲਦਸਤੇ ਉਹਨਾਂ ਛੱਡ ਦਿੱਤੇ। ਕਿ ਸੋ ਮੈਂ ਕਿਹਾ ਸੀ, ਸੋਹਣੇ ਤੇ ਸੱਚੇ ਬੋਲ ਭੀੜ ਨੂੰ ਸੰਗਤ 'ਚ ਬਦਲ ਦਿੰਦੇ ਆ ਤੇ ਸੰਗਤ ਅੱਗੋਂ ਸਮਾਜ ਨੂੰ ਬਦਲ ਦਿੰਦੀ ਆ। ਸੋ ਇਹ ਮੈਂ ਇੱਦਾਂ ਦੇਖ ਰਿਹਾ ਕਿ ਇਹਨਾਂ ਗੱਲਾਂ ਦਾ ਜ਼ਰੂਰ ਅਸਰ ਹੁੰਦਾ ਔਰ ਸ਼ਬਦਾਂ ਤੋਂ ਹੀ ਗੱਲ ਸ਼ੁਰੂ ਹੁੰਦੀ, ਸ਼ਬਦਾਂ ਤੋਂ ਹੀ ਬਾਅਦ 'ਚ ਜਿਵੇਂ ਵੀ ਗੁਰੂ ਨਾਨਕ ਸਾਹਿਬ ਨੇ ਲਿਖਿਆ ਕਿ ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੁਰਿਆਉ, ਤੋ ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਦੇ। ਔਰ ਉਹ ਜਾਣੀ ਉਹਨਾਂ ਦੇ ਸ਼ਬਦ ਇੱਕ ਤਰ੍ਹਾਂ ਬੀਜ ਸਾਬਤ ਹੋਏ ਔਰ ਕਦੋਂ ਜਾ ਕੇ ਉਹ ਫਿਰ ਉੱਗੇ, ਕੀ ਕੁਛ ਹੋਇਆ ਕਿ ਇੱਕ ਪੂਰੇ ਦਾ ਪੂਰਾ ਰਜੀਮ ਬਦਲਿਆ। ਸੋ ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਕਿ ਇਹਦਾ ਇੱਕ ਤਾਂ ਇਹੋ ਪਹਿਲੀ ਗੱਲ ਹੈ ਕਿ ਨਿੱਜੀ ਤੌਰ ਤੇ ਹਰ ਬੰਦੇ ਦੇ ਮਨ 'ਚ ਆਪਾਂ ਗੱਲ ਬੀਜੀਏ ਕਿ ਇਹ ਬਹੁਤ ਜ਼ਰੂਰੀ ਆ ਕਿ ਹੁਣ ਤੁਸੀਂ ਸਮਝੋ ਆਪਣੇ ਪੋਤੇ ਪੋਤੀਆਂ ਲਈ ਜਾਂ ਦੋਹਤੇ ਦੋਹਤੀਆਂ ਲਈ ਦੌਲਤ ਕਮਾ ਰਹੇ ਹੋ ਔਰ ਤੁਸੀਂ ਵਾਤਾਵਰਣ ਦੀ ਪਰਵਾਹ ਨਹੀਂ ਕਰ ਰਹੇ, ਪਰ ਉਹਨਾਂ ਕੋਲ ਪੈਸੇ ਤਾਂ ਹੋਣਗੇ ਸ਼ਾਇਦ, ਲੇਕਿਨ ਉਹਨਾਂ ਦੇ ਜਿਊਣ ਲਈ ਹਵਾ ਨਹੀਂ ਹੋਊਗੀ, ਇੱਕ ਕਤਰਾ ਪਾਣੀ ਦਾ ਨਹੀਂ ਹੋਊ ਪੀਣ ਨੂੰ। ਸੋ ਉਹਦਾ ਕੀ ਫਾਇਦਾ ਹੋਊਗਾ ਕਿ ਆਪਾਂ ਉਹਨਾਂ ਨਾਲ ਧਰੋਹ ਕਮਾ ਰਹੇ ਹਾਂ, ਉਹਨਾਂ ਨਾਲ ਦਗਾ ਕਰ ਰਹੇ ਹਾਂ, ਉਹਨਾਂ ਦੇ ਹਿੱਸੇ ਦੀ ਜ਼ਿੰਦਗੀ ਅਸੀਂ ਜੀ ਰਹੇ ਹਾਂ, ਅਸੀਂ ਉਹਨਾਂ ਦੇ ਸਾਹ ਪੀ ਰਹੇ ਹਾਂ। ਸੋ ਇਹ ਇੱਕ ਤਾਂ ਹਰ ਬੰਦੇ ਦੇ ਮਨ 'ਚ ਇਹ ਗੱਲ ਪਾਈ ਜਾਵੇ। ਦੂਜਾ ਇਹ ਹੈ ਕਿ ਇੱਕ ਇਹ ਲਹਿਰ ਲੋਕ ਲਹਿਰ ਬਣੇ, ਕਿ ਜਦ ਤੱਕ ਕੋਈ ਗੱਲ ਲੋਕ ਲਹਿਰ ਨਾ ਬਣੇ, ਸਰਕਾਰਾਂ 'ਤੇ ਵੀ ਅਸਰ ਨਹੀਂ ਹੁੰਦਾ, ਸਰਕਾਰਾਂ ਵੀ ਉਸ ਗੱਲ ਨੂੰ ਨਹੀਂ ਮੰਨਦੀਆਂ। ਸੋ ਇੱਕ ਇਸ ਤਰ੍ਹਾਂ ਦੀ ਲਹਿਰ ਬਣਾ ਕੇ ਉੱਠੀਏ ਕਿ ਜਿੱਦਾਂ ਹੁਣ ਸੋਲਰ ਐਨਰਜੀ ਆ, ਉਹਦੇ ਰਾਹ 'ਚ ਕੌਣ ਕੌਣ ਖੜ੍ਹਾ, ਕਿਹੜੇ ਕਿਹੜੇ ਹਿੱਤ ਖੜ੍ਹੇ ਆ, ਉਹ ਸਾਰੇ ਕਹਿੰਦੇ ਸੂਰਜ ਜਿਹੜਾ ਸਾਨੂੰ ਤਪਸ਼ ਦਿੰਦਾ, ਉਹ ਸਾਡੇ ਘਰ ਠੰਡੇ ਵੀ ਕਰ ਸਕਦਾ। ਇਹ ਇੱਕ ਨਵਾਂ ਜਾਣੀ ਅਸੀਂ ਰੋਲ ਵਿਗਿਆਨ ਨੇ ਲੱਭਿਆ। ਲੇਕਿਨ ਇਹ ਸਾਰੀ ਗੱਲ ਤੋਂ ਸੁਚੇਤ ਕਰਨਾ ਦੁਨੀਆ ਨੂੰ, ਔਰ ਜਿਵੇਂ ਮੈਂ ਉਹ ਸੁਣਾਇਆ ਸੀ ਵੀ ਆਪਾਂ ਹੁਣ ਸਾਡਾ ਮਸਲਾ ਇਹ ਹੈ ਕਿ ਜਿਵੇਂ ਉਰਦੂ ਸ਼ੇਰ ਹੈ ਕਿ "जो ज़हर पी चुका हूँ, तुम्ही ने मुझे दिया, अब तुम तो ज़िंदगी की दुआएं मुझे ना दे", ਕਿ ਅਸੀਂ ਪੋਲੀਟੀਸ਼ੀਅਨਾਂ ਕੋਲੋਂ ਆਪਣੇ ਮਸਲਿਆਂ ਦਾ ਹੱਲ ਲੱਭ ਰਹੇ ਹਾਂ, ਜਦ ਕਿ ਉਹਨਾਂ ਨੇ ਮਸਲੇ ਪੈਦਾ ਕੀਤੇ ਹੋਏ ਆ।
ਜੀ।
ਜਾਂ ਸਾਡੇ ਅਫਸਰਸ਼ਾਹੀ ਹੈ ਕਿ ਉਹਨਾਂ ਨੇ ਕਿੰਨੇ ਕਿੰਨੇ ਪਲਾਟ ਮੱਲ ਲਏ, ਕਿੰਨੇ ਕਿੰਨੀ ਜ਼ਮੀਨ ਮੱਲ ਲਈ, ਜਿਹੜੀ ਸਾਂਝੀ ਧਰਤੀ ਵੀ ਮੱਲ ਲਈ। ਸੋ ਸਾਨੂੰ ਸੁਚੇਤ ਹੋਣਾ ਪਊਗਾ, ਦਾਨਿਸ਼ਵਰਾਂ ਨੂੰ, ਲੋਕਾਂ ਨੂੰ, ਔਰ ਇੱਕ ਲੋਕ ਲਹਿਰ ਦੇ ਰੂਪ ਵਿੱਚ ਸਾਰੇ ਕੁਛ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਕਿਹਾ ਸੀ ਪਹਿਲਾਂ ਮਨ ਪਲੀਤ ਹੁੰਦੇ ਆ, ਫਿਰ ਦਰਿਆ ਪਲੀਤ ਹੁੰਦੇ ਆ। ਮਨ ਉਹ ਭਾਵੇਂ ਮਾਇਆਧਾਰੀਆਂ ਦੇ ਹੋਣ, ਪੋਲੀਟੀਸ਼ੀਅਨਾਂ ਦੇ ਹੋਣ ਜਾਂ ਲੋਕਾਂ ਦੇ ਹੋਣ, ਉਹ ਸਾਰੇ ਕੁਛ ਤੋਂ। ਸੋ ਇੱਥੋਂ ਅਸੀਂ ਮਨਾਂ ਨੂੰ ਥੋੜ੍ਹਾ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਨਾਂ ਦੇ ਵਿੱਚ ਚੇਤਨਾ ਜਾਵੇ, ਅਸੀਂ ਸਾਰੇ ਜਾਗਰੂਕ ਹੋਈਏ, ਅਸੀਂ ਆਪਣਾ ਆਪਣਾ ਹਿੱਸੇ ਦਾ ਚਿਰਾਗ ਜਗਾਈਏ ਤਾਂ ਸਾਰੀ ਦੁਨੀਆ ਸ਼ਾਇਦ ਰੌਸ਼ਨ ਹੋ ਜਾਵੇ।
ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਸਾਥ ਹੈ ਜਾਂ ਪਾਰਟੀਸਪੇਸ਼ਨ ਕਹਿ ਲਈਏ ਲੁਧਿਆਣੇ 'ਚ ਖੜ੍ਹ ਕੇ, ਕਿਵੇਂ ਕਿਵੇਂ ਚਿੱਤ ਜੁੜਿਆ ਤੁਹਾਡਾ ਇਸ ਸੰਸਥਾ ਨਾਲ ਜਾਂ ਇਸ ਗੱਲ ਨਾਲ?
ਦੇਖੋ, ਚਿੱਤ ਜੁੜਨਾ ਤਾਂ ਮੈਨ ਟੂ ਮੈਨ ਵੈਰੀ ਕਰਦਾ। ਲੱਖੇ ਵਾਲੀ ਸਾਹਿਬ ਮੇਰੇ ਛੋਟੇ ਭਾਈ ਨੇ। ਮੈਂ ਵੀ ਕਈ NGOs ਨਾਲ ਕੰਮ ਕਰਦਾ। ਪਿੱਛੇ ਜਿਹੇ ਅਸੀਂ ਸਿੱਧਵਾਂ ਕਨਾਲ, ਕਲੀਨ ਸਿੱਧਵਾਂ ਕਨਾਲ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ ਲਾਸਟ ਜਨਵਰੀ ਨੂੰ। ਅਸੀਂ ਕਈ ਪ੍ਰੋਗਰਾਮਾਂ 'ਤੇ ਇਕੱਠੇ ਹੁੰਦੇ ਰਹੇ ਤੇ ਜਦੋਂ ਇਹਨਾਂ ਨੇ ਲਾਸਟ ਪ੍ਰੋਗਰਾਮ GNE 'ਚ ਕਰਾਇਆ, ਉਦੋਂ ਸਾਡੀ ਇੰਟਰੈਕਸ਼ਨ ਥੋੜ੍ਹੀ ਥੋੜ੍ਹੀ ਸੀਗੀ। ਉਸ ਤੋਂ ਬਾਅਦ ਅਸੀਂ ਇਕੱਠੇ ਹੋਏ, ਇੱਕ ਦੋ ਪ੍ਰੋਗਰਾਮਾਂ ਤੋਂ ਗੱਲ ਹੋਈ, ਇਸ ਪ੍ਰੋਗਰਾਮ ਨੂੰ ਕਰਾਉਣ ਦੀ ਗੱਲ ਹੋਈ, ਤਾਂ ਮੈਂ ਇੱਕ ਤਾਂ ਇਹਨਾਂ ਦੀ ਸੰਸਥਾ ਸੋਚ ਆ ਤੇ ਇੱਕ ਲੱਖੇ ਵਾਲੀ ਸਾਹਿਬ ਦੀ ਸੋਚ ਆ, ਤੇ ਮੈਂ ਇਹਨਾਂ ਦੀ ਸੋਚ ਨਾਲ ਵੀ ਜੁੜਿਆ ਹੋਇਆ ਤੇ ਇਸ ਸੰਸਥਾ ਨਾਲ ਵੀ ਜੁੜ ਗਿਆ। ਤੇ ਮੈਨੂੰ ਇਹ ਬਹੁਤ ਮਾਣ ਮਹਿਸੂਸ ਹੋਇਆ ਕਿ ਮੈਂ ਇਹਨਾਂ ਦੀ ਸੰਸਥਾ ਨਾਲ ਅੱਜ ਖੜ੍ਹਾ ਵਾਂ ਤੇ ਨਗਰ ਨਿਗਮ ਇਹਨਾਂ ਦਾ ਅੱਜ ਭਾਗੀਦਾਰ ਆ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਚੰਗਾ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਅਸੀਂ ਲੋਕਾਂ ਦੀ ਸੋਚ ਬਦਲ ਸਕਦੇ ਹਾਂ ਵਾਤਾਵਰਣ ਦੇ ਪ੍ਰਤੀ।
ਮੈਂ ਤੁਹਾਡੇ ਤੱਕ ਫੇਰ ਲੈ ਕੇ ਆਉਣਾ, ਲੋਕਾਂ ਨੇ ਕਿਵੇਂ ਪਾਰਟੀਸਪੇਟ ਕਰਨਾ, ਕਿਵੇਂ ਜੁੜਨਾ ਹੈ, ਉਹਨਾਂ ਨੂੰ ਸੱਦਾ ਦੇਣ, ਜਿਹੜਾ ਇਨਵੀਟੇਸ਼ਨ ਦੇ ਰਹੇ ਹੋ, ਉਹ 'ਚ ਕੀ ਖਾਸ ਯਤਨ ਕੀਤੇ ਹੈ ਕਿ ਖਿੱਚ ਦਾ ਕੇਂਦਰ ਕੀ ਹੋਊ?
ਇੱਕ ਤਾਂ ਜੀ ਜਿੰਨੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਬੰਦਾ ਹਰ 5-7 ਮਿੰਟ ਬਾਅਦ WhatsApp ਦੇਖਦਾ, Facebook ਦੇਖਦਾ, ਇੰਸਟਾ ਦੇਖਦਾ, ਅਤੇ ਆਪਾਂ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਅਵਾਰਡ ਤੁਸੀਂ ਦੇਖ ਰਹੇ ਹੋ ਇਹ ਹੈ। ਜਿਹਨੇ ਕੋਈ ਉੱਥੇ ਪ੍ਰਦਰਸ਼ਨੀ ਲਾਉਣੀ ਹੈ, ਸਟਾਲਸ ਨੇ, ਉਹ ਵੀ ਸਾਰਾ ਕੁਛ sochngo.org ਹੈ ਨਾ, ਸਾਰੀ ਜਾਣਕਾਰੀ ਉੱਥੇ ਜਾ ਰਹੀ ਆ। ਜਿੰਨੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਆ ਉਹ ਆ ਰਹੇ ਆ। ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵਰਗੇ 25-30 ਮੇਰੇ ਖਿਆਲ ਘੱਟੋ ਘੱਟ ਵੀਰ ਆਏ ਆ ਵੱਖ ਵੱਖ ਪ੍ਰੈਸ ਦੇ ਵੱਖ ਵੱਖ ਮਾਧਿਅਮਾਂ ਤੋਂ, ਤਾਂ ਉੱਥੋਂ ਹੀ ਸਾਰੀ ਗੱਲ ਸਰਕੂਲੇਟ ਹੋ ਜਾਣੀ ਹੈ। ਤਾਂ ਉਹ ਇਹਦੇ 'ਚ ਈਵਨ ਅਵਾਰਡ ਵੀ ਕਿਸਾਨਾਂ ਲਈ ਆ ਤਾਂ ਕਿਸਾਨ ਵਰਗ ਜੁੜ ਜਾਣਾ, ਵਿਦਿਆਰਥੀ ਆ ਤਾਂ ਉਹ ਵਿਦਿਆਰਥੀ ਵਰਗ ਜੁੜ ਜਾਣਾ, ਸਾਰੇ ਵਰਗ ਇਹਦੇ ਵਿੱਚ ਆਪਾਂ ਅਵਾਰਡ ਦੇ ਵਿੱਚ ਕਵਰ ਕੀਤੇ ਜਿਹੜੇ ਵਾਤਾਵਰਨ ਨਾਲ ਜੁੜੇ ਹੋਏ ਆ। ਸੋ ਮੈਨੂੰ ਲੱਗਦਾ ਕਿ ਸੁਨੇਹਾ ਪੰਜਾਬ ਦੇ ਹਰ ਕੋਨੇ 'ਚ ਪਹੁੰਚੂਗਾ ਔਰ ਤੁਹਾਡੇ ਵਰਗੇ ਸੱਜਣਾਂ ਨੇ ਪਹੁੰਚਾ ਦੇਣਾ।
ਬਾਬਾ ਸ਼ਬਦ ਆ ਜਿਹੜਾ, ਉਹਦੇ ਨਾਲ ਨਿਆਂ ਮੈਨੂੰ ਲੱਗਦਾ ਕਿ ਉਦੋਂ ਹੀ ਹੋਣਾ ਜਦੋਂ ਹਵਾ, ਪਾਣੀ, ਮਿੱਟੀ ਹੈ ਜਿਹੜਾ, ਉਹਦੇ 'ਤੇ ਸਖਤ ਪਹਿਰਾ ਹੋਣਾ। ਤੁਸੀਂ ਬਹੁਤ ਲੰਬੇ ਟਾਈਮ ਤੋਂ ਲੱਗੇ ਹੋਏ ਹੋ। ਉਹੀ ਗੱਲ ਪਾਤਰ ਸਾਹਿਬ ਵਾਲੀ ਵੀ ਲੱਗੇ ਹੋਣ ਦਾ, ਲਗਾਤਾਰਤਾ ਦਾ ਰਾਜ ਕੀ ਹੈ?
ਮੈਨੂੰ ਲੱਗਦਾ ਅੱਜ ਦਾ ਦਿਨ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਚਮਕੌਰ ਸਾਹਿਬ ਦਾ ਸਾਕਾ ਹੈ। ਜਦੋਂ ਇੱਕ ਬਿਪਤਾ ਦੇ ਵਿੱਚ ਦੀ ਤੁਸੀਂ ਇੱਕ ਹੂਕ ਬਣਦੇ ਹੋ, ਉਹਨੂੰ ਮਲਾਲ ਕਹਿੰਦੇ ਨੇ। ਜਿਹੜਾ ਚਿਹਰੇ 'ਤੇ ਜਦੋਂ ਆ ਕੇ ਨਿਖਰਦਾ, ਫਿਰ ਉਹ ਕੱਚੀ ਗੜ੍ਹੀ ਨੂੰ ਵੀ ਲਾਸਾਨੀ ਗੜ੍ਹੀ ਬਣਾ ਦਿੰਦਾ। ਤਾਂ ਮੈਨੂੰ ਲੱਗਦਾ ਹੈਗਾ ਵੀ ਇਹ ਜਿਹੜਾ ਮੇਰੇ ਪੰਜਾਬੀਆਂ ਦਾ ਇਹ ਮਹਿਸੂਸ ਕਰਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਪ੍ਰਵਾਸੀਆਂ ਨੂੰ ਇਹ ਮਹਿਸੂਸ ਕਰਾਉਂਦਾ ਕਿ ਹੁਣ ਮਨੀ ਬੈਲੈਂਸ ਜਿਹੜਾ ਹੈਗਾ ਕਰੰਸੀ ਬੇਸ ਨਹੀਂ ਚੱਲਣਾ ਹੈਗਾ, ਵੈਲਥ ਬੇਸ ਚੱਲਣਾ ਹੈਗਾ। ਤਾਂ ਵੈਲਥ ਵਿੱਚ ਸਭ ਤੋਂ ਵੱਡੀ ਜਿਹੜੀ ਵੈਲਥ ਹੈ ਉਹ ਹੈਲਥ ਹੈ। ਤਾਂ ਮੈਨੂੰ ਲੱਗਦਾ ਹੈਗਾ ਵੀ ਹੈਲਥ is wealth ਇਸ ਮੇਲੇ ਦਾ ਮਲਾਲ ਹੋਊਗਾ ਔਰ ਸਾਰੇ ਇਹਨੂੰ ਮਾਣਨ ਦਾ ਯਤਨ ਕਰਨਗੇ।
ਇਹ ਮੇਲਾ ਆਪਣੀ ਤਰ੍ਹਾਂ ਦਾ ਵੱਖਰਾ ਹੈ ਤੇ ਵੱਖਰਾ ਮੇਲਾ ਲਾਉਣਾ ਕਿਉਂ ਪੈ ਰਿਹਾ? ਕਿਉਂਕਿ ਸਿੱਖ ਇਤਿਹਾਸ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਸਾਡੇ ਪੁਰਖਿਆਂ ਦੀ ਬਾਣੀ ਦੀ ਗੱਲ ਕਰ ਲਈਏ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ, ਉਹਦੇ ਸਿੱਕਿਆਂ ਦੇ ਇੱਕ ਪਾਸੇ ਬੂਟਿਆਂ ਪੱਤਿਆਂ ਦੀਆਂ ਤਸਵੀਰਾਂ ਹੋਇਆ ਕਰਦੀਆਂ, ਚਾਹੇ ਸੋਨੇ ਦਾ ਸਿੱਕਾ ਚਾਹੇ ਕੋਈ ਵੀ, ਉਹਦੇ ਕਿਤੇ ਝਾਤ ਮਾਰੋ। ਸਾਡਾ ਵਿਰਸਾ ਤਾਂ ਵਾਤਾਵਰਨ ਨਾਲ ਪੂਰਾ ਜੁੜਾਅ ਰੱਖਦਾ ਹੈ। ਸਾਡੇ ਬਜ਼ੁਰਗਾਂ ਦੇ ਨਾਂ ਰੁੱਖਾਂ ਦੇ ਨਾਵਾਂ 'ਤੇ ਹੈਗੇ ਆ। ਅਸੀਂ ਕਿੱਥੇ ਹਾਂ? ਮੈਨੂੰ ਇੱਕ ਬਹੁਤ ਚੰਗੇ ਡਾਕਟਰ ਨੇ ਕਿਹਾ ਸੀ ਕਿ ਪੰਜਾਬ ਦਾ ਜਿਹੜਾ ਫਿਊਚਰ ਹੈ ਉਹਦਾ ਪਾਸਟ ਹੀ ਹੈ, ਲੱਭਣ ਦੀ ਲੋੜ ਹੈ। ਸੋ ਇਸ ਤਰ੍ਹਾਂ ਦੇ ਮੇਲਿਆਂ 'ਚ ਸੰਜੀਦਗੀ ਨਾਲ ਪਾਰਟੀਸਪੇਟ ਕਰਨ ਦੀ ਲੋੜ ਹੈਗੀ। ਆਪਦੇ ਬੱਚਿਆਂ ਨੂੰ ਜੋੜੋ। ਜ਼ਮੀਨ ਤਾਂ ਦੇ ਸਕਦੇ ਹੋ, ਸਾਹ ਕਿੱਥੋਂ ਲਿਆਓਗੇ? ਭੋਜਨ ਤਾਂ ਮੁੱਲ ਦਾ ਖਾ ਸਕਦੇ ਹੋ, ਪਹਾੜਾਂ ਵਾਲਾ ਪਾਣੀ ਤਾਂ ਪੀ ਸਕਦੇ ਹੋ, ਹਵਾ ਤੁਹਾਨੂੰ ਔਖਾ ਕਰੂਗੀ। ਸੋ ਆਪਣੇ ਮਨਾਂ ਦੀ ਹਵਾ ਨੂੰ ਸ਼ੁੱਧ ਕਰਕੇ ਇਸ ਤਰ੍ਹਾਂ ਦੇ ਥਾਵਾਂ 'ਤੇ ਭਾਗ ਲੈਣ ਦੀ ਲੋੜ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।